ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ।
ਸੋ ਇਹ ਉਹ ਇਤਿਹਾਸਿਕ ਜਗ੍ਹਾ ਹੈ ਦਾਤਨ ਸਾਹਿਬ, ਤੇ ਹੁਣ ਮੈਂ ਕਹੂੰਗੀ ਕਿ ਭਾਈ ਸਾਹਿਬ ਸਾਨੂੰ ਇਤਿਹਾਸ ਬਾਰੇ ਦੱਸਣ ਕਿ ਇਹਦਾ ਕੀ ਇਤਿਹਾਸ ਹੈ।
ਜੀ।
ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ।
ਇੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਹਿਲੇ ਪਾਤਸ਼ਾਹ, ਜੋ ਕਿ 1517 ਈਸਵੀ ਵਿੱਚ ਆਪਣੀ ਦੂਸਰੀ ਉਦਾਸੀ ਵਿੱਚ ਇਸ ਸਥਾਨ 'ਤੇ ਆਏ ਸੀਗੇ।
ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ।
ਤਿੱਬਤ ਤੋਂ ਜਦੋਂ ਵਾਪਸ ਆਏ ਸੀਗੇ ਤੇ ਇਹ ਜਿੰਨਾ ਵੀ ਲੇਹ ਏਰੀਆ ਹੈ, ਲਦਾਖ ਜਿੰਨਾ ਵੀ ਤੁਸੀਂ ਦੇਖ ਸਕਦੇ ਹੋ, ਸਾਰਾ ਰੇਗਿਸਤਾਨ ਸੀ, ਸਾਰੇ ਪੱਥਰ ਦੇ।
ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ, ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ ਤੇ ਕੋਈ ਗੱਲ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ।
ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ।
ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ।
ਐਸਜੀਪੀਸੀ
ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਤੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ। ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ।
ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ ਤੇ ਕੋਈ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ।
ਐਸਜੀਪੀਸੀ
ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਤੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ ਤੇ ਕੋਈ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ।
ਐਸਜੀਪੀਸੀ
ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਚੋਹਲਾ ਸਾਹਿਬ ਦੇ ਨਜ਼ਦੀਕ ਪਿੰਡ ਸੰਗਤਪੁਰਾ 'ਚ ਗੁਰਦੁਆਰਾ ਸਾਹਿਬ ਵਿਖੇ ਲੰਗਰ ਹਾਲ ਦੀ ਇਮਾਰਤ ਦੇ ਪਾਏ ਜਾ
ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ,
ਹਾਂਜੀ,
ਰਹੇ ਲੈਂਟਰ ਦੇ ਡਿੱਗਣ ਦੀ ਘਟਨਾ ਤੇ ਦੁੱਖ ਪ੍ਰਗਟ ਕਰਦਿਆਂ
ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ।
ਜ਼ਖਮੀਆਂ ਦੀ ਸਿਹਤਯਾਬੀ ਦੀ ਅਰਦਾਸ ਕੀਤੀ। ਐਡਵੋਕੇਟ ਧਾਮੀ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਲੰਗਰ ਦੀ ਬਣ ਰਹੀ ਇਮਾਰਤ ਦੀਆਂ ਸੇਵਾਵਾਂ ਵਿੱਚ ਹਿੱਸਾ ਲੈ ਰਹੀਆਂ ਸੰਗਤਾਂ ਨਾਲ ਅਜਿਹਾ ਹਾਦਸਾ ਵਾਪਰਨਾ ਬੇਹੱਦ ਦੁਖਦਾਈ ਹੈ।
ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602।
ਉਹਨਾਂ ਪੀੜਤਾਂ ਨਾਲ ਹਮਦਰਦੀ ਪ੍ਰਗਟ ਕਰਦਿਆਂ ਕਰਤਾ ਪੁਰਖ ਅੱਗੇ ਅਰਦਾਸ ਕੀਤੀ ਕਿ ਉਹ ਹਾਦਸੇ 'ਚ ਜ਼ਖਮੀਆਂ ਨੂੰ ਜਲਦ ਸਿਹਤਯਾਬੀ ਬਖਸ਼ਣ।
ਫੁੱਲ ਸਹਿਯੋਗ ਦਵਾਂਗੇ ਜੀ ਅਸੀਂ ਵੀ। ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ।
ਜ਼ਿਕਰਯੋਗ ਹੈ ਕਿ ਤਰਨਤਾਰਨ ਦੇ ਪਿੰਡ ਸੰਗਤਪੁਰ ਦੇ ਗੁਰਦੁਆਰਾ ਬਾਬਾ ਦਰਸ਼ਨ ਦਾਸ ਦੇ ਲੰਗਰ ਹਾਲ ਦੀ ਇਮਾਰਤ ਦਾ ਪਾਇਆ ਜਾ ਰਿਹਾ ਲੈਂਟਰ ਅਚਾਨਕ ਡਿੱਗ ਗਿਆ। ਇਸ ਹਾਦਸੇ ਦੌਰਾਨ 15 ਦੇ ਕਰੀਬ ਸ਼ਰਧਾਲੂ ਜ਼ਖਮੀ ਹੋ ਗਏ।
ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ, ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ।
ਮਲਬੇ ਹੇਠੋਂ ਕੱਢ ਕੇ ਜ਼ਖਮੀਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਇਸ ਹਾਦਸੇ 'ਚ ਜਾਨੀ ਨੁਕਸਾਨ ਤੋਂ ਬਚਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਚੋਹਲਾ ਸਾਹਿਬ ਦੇ ਨਜ਼ਦੀਕ ਪਿੰਡ ਸੰਗਤਪੁਰਾ 'ਚ ਗੁਰਦੁਆਰਾ ਸਾਹਿਬ ਵਿਖੇ ਲੰਗਰ ਹਾਲ ਦੀ ਇਮਾਰਤ ਦੇ ਪਾਏ ਜਾ ਰਹੇ ਲੈਂਟਰ ਦੇ ਡਿੱਗਣ ਦੀ ਘਟਨਾ ਤੇ ਦੁੱਖ ਪ੍ਰਗਟ ਕਰਦਿਆਂ ਜ਼ਖਮੀਆਂ ਦੀ ਸਿਹਤਯਾਬੀ ਦੀ ਅਰਦਾਸ ਕੀਤੀ।
ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲਿਆਂ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ।
ਐਡਵੋਕੇਟ ਧਾਮੀ ਨੇ ਕਿਹਾ ਕਿ ਗੁਰਦੁਆਰਾ ਸਾਹਿਬ ਦੇ ਲੰਗਰ ਦੀ ਬਣ ਰਹੀ ਇਮਾਰਤ ਦੀਆਂ ਸੇਵਾਵਾਂ ਵਿੱਚ ਹਿੱਸਾ ਲੈ ਰਹੀਆਂ ਸੰਗਤਾਂ ਨਾਲ ਅਜਿਹਾ ਹਾਦਸਾ ਵਾਪਰਨਾ ਬੇਹੱਦ ਦੁਖਦਾਈ ਹੈ।
ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ।
ਉਹਨਾਂ ਪੀੜਤਾਂ ਨਾਲ ਹਮਦਰਦੀ ਪ੍ਰਗਟ ਕਰਦਿਆਂ ਕਰਤਾ ਪੁਰਖ ਅੱਗੇ ਅਰਦਾਸ ਕੀਤੀ ਕਿ ਉਹ ਹਾਦਸੇ 'ਚ ਜ਼ਖਮੀਆਂ ਨੂੰ ਜਲਦ ਸਿਹਤਯਾਬੀ ਬਖਸ਼ਣ।
ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਜ਼ਿਕਰਯੋਗ ਹੈ ਕਿ ਤਰਨਤਾਰਨ ਦੇ ਪਿੰਡ ਸੰਗਤਪੁਰ ਦੇ ਗੁਰਦੁਆਰਾ ਬਾਬਾ ਦਰਸ਼ਨ ਦਾਸ ਦੇ ਲੰਗਰ ਹਾਲ ਦੀ ਇਮਾਰਤ ਦਾ ਪਾਇਆ ਜਾ ਰਿਹਾ ਲੈਂਟਰ
ਤੇ ਕੀ ਕਾਰਨ ਕੀ ਕਰਦੇ ਸੀਗੇ ਇਹ ਸਾਫ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਨਹੀਂ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ।
ਅਚਾਨਕ ਡਿੱਗ ਗਿਆ। ਇਸ ਹਾਦਸੇ ਦੌਰਾਨ 15 ਦੇ ਕਰੀਬ ਸ਼ਰਧਾਲੂ ਜ਼ਖਮੀ ਹੋ ਗਏ।
ਮਹਾਰਾਜ ਸਰੂਪ ਦਾ ਤਾਂ ਖੈਰ ਰੁਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰੁਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ, ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ।
ਮਲਬੇ ਹੇਠੋਂ ਕੱਢ ਕੇ ਜ਼ਖਮੀਆਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਇਸ ਹਾਦਸੇ 'ਚ
ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਦੇਸ਼ 'ਚ ਮੁਕਾਬਲੇ ਵਾਲੀਆਂ ਵਕਾਰੀ ਪ੍ਰੀਖਿਆਵਾਂ 'ਚ ਅੰਮ੍ਰਿਤਧਾਰੀ ਸਿੱਖ ਨੌਜਵਾਨਾਂ ਨੂੰ ਕਕਾਰਾਂ ਸਮੇਤ ਜਾਣ ਤੋਂ
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ,
ਰੋਕਣ ਦੀਆਂ ਲਗਾਤਾਰ ਵੱਧ ਰਹੀਆਂ ਘਟਨਾਵਾਂ ਨੂੰ ਠੱਲ੍ਹ ਪਾਉਣ ਅਤੇ
SGPC?
SGPC ਨੇ ਫੁੱਲ ਸਾਥ ਦਿੱਤਾ ਜੀ।
ਅਜਿਹੀਆਂ ਘਟਨਾਵਾਂ ਲਈ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਕਾਰਵਾਈ ਦਾ ਰਾਹ ਪੱਧਰਾ ਕਰਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ
ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਹਾਂਜੀ, ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦਵਾਂਗੇ ਜੀ ਅਸੀਂ ਵੀ। ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ, ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ।
ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ, ਉਹ ਅੰਗਾਂ ਤੋਂ 2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
SGPC?
SGPC ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। SSO ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ, ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
ਐਸਜੀਪੀਸੀ?
ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ। ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
ਐਸਜੀਪੀਸੀ?
ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ। ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, SGPC ਨੇ ਫੁੱਲ ਸਾਥ ਦਿੱਤਾ ਜੀ।
SGPC
ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ।
ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ, ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
ਐਸਜੀਪੀਸੀ?
ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ, ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
ਐਸਜੀਪੀਸੀ?
ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ।
ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦਵਾਂਗੇ ਜੀ ਅਸੀਂ ਵੀ। ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਤੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗੱਲ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ, SGPC ਨੇ ਫੁੱਲ ਸਾਥ ਦਿੱਤਾ ਜੀ।
SGPC
ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। SSO ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦਵਾਂਗੇ ਜੀ ਅਸੀਂ ਵੀ। ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਤੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
ਐਸਜੀਪੀਸੀ
ਐਸਜੀਪੀਸੀ ਨੇ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ ਐਸਜੀਪੀਸੀ ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਪੂਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ?
ਸਾਰੇ ਪਿੰਡਾਂ 'ਚੋਂ ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ। ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ ਤਮਾਕੂ ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ ਐਸਜੀਪੀਸੀ ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, ਐਸਜੀਪੀਸੀ ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ।